ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ global punjab tv। ਅਸੀਂ ਸੁਖਬੀਰ ਸਿੰਘ ਬਾਦਲ ਦੇ ਗੁਲਾਮ ਨਹੀਂ ਹਾਂ। ਪਾਰਟੀ ਦਾ ਪ੍ਰਧਾਨ ਪਾਰਟੀ ਤੋਂ ਉੱਪਰ ਨਹੀਂ ਹੁੰਦਾ। ਸੁਖਬੀਰ ਸਿੰਘ ਬਾਦਲ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਕਰਕੇ ਖੁਦ ਅਨੁਸ਼ਾਸਨਹੀਣਤਾ ਕੀਤੀ ਹੈ। ਉਸ ਦੀ ਜਵਾਬ ਤਲਬੀ ਕੌਣ ਕਰੇਗਾ? ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਵੀ ਤਗੜਾ ਕਰਨਾ ਚਾਹੁੰਦੇ ਹਾਂ ਤੇ ਪਾਰਟੀ ਦੇ ਸਿਧਾਂਤਾਂ ਤੇ ਕਾਇਮ ਹਾਂ, ਇਹ ਕਹਿਣਾ ਹੈ ਪਰਮਿੰਦਰ ਸਿੰਘ ਢੀਂਡਸਾ ਦਾ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਦੋਸ਼ਾਂ ਤਹਿਤ ਪਾਰਟੀ ਦੇ ਵਿੱਚੋਂ ਕੱਢਣ ਦੇ ਫੈਸਲੇ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਬਾਦਲ ਤੇ ਵੱਡਾ ਹਮਲਾ ਬੋਲਿਆ। ਢੀਂਡਸਾ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਤੋਂ ਅਕਾਲੀ ਹੋਣ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਉਹ ਅਕਾਲੀ ਸੀ ਤੇ ਅਕਾਲੀ ਹੀ ਰਹਿਣਗੇ। ਜਦਕਿ ਉਹਨਾਂ ਦੇ ਇਸ ਫੈਸਲੇ ਨੇ ਇਹ ਵੀ ਸਾਬਤ ਕਰ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਕਿਸ ਕਦਰ ਡਰੇ ਹੋਏ ਨੇ। ਢੀਂਡਸਾ ਨੇ ਕਿਹਾ ਹੈ ਕਿ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਅਕਾਲੀ ਦਲ ਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਹੈ। ਅਜਿਹੇ ਫੈਸਲਿਆਂ ਨੂੰ ਅਸੀਂ ਕੁਝ ਨਹੀਂ ਜਾਣਦੇ। ਉਹਨਾਂ ਨੇ ਕਿਹਾ ਕਿ ਅੱਜ ਇਹ ਪਾਰਟੀ ਬਾਦਲ ਕੰਪਨੀ ਬਣ ਕੇ ਰਹਿ ਗਈ ਹੈ। ਇਸ ਕੰਪਨੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਸਾਡਾ ਮਿਸ਼ਨ ਅਕਾਲੀ ਦਲ ਨੂੰ ਬਚਾਉਣਾ ਹੈ। ਅਕਾਲੀ ਦਲ ਨੂੰ ਪੁਰਾਣੀਆਂ ਰਵਾਇਤਾਂ ਤੇ ਤੋਰਨਾ ਸਾਡਾ ਮਕਸਦ ਹੈ। ਇਸੇ ਦੇ ਲਈ ਅਸੀਂ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੈ। ਪਰਮਿੰਦਰ ਢੀਂਡਸਾ ਨੇ ਵੀ ਕਿਹਾ ਕਿ ਨਾ ਤਾਂ ਸਾਨੂੰ ਕੋਈ ਨੋਟਿਸ ਭੇਜਿਆ ਗਿਆ ਤੇ ਨਾ ਹੀ ਜਵਾਬ ਤਲਬੀ ਕੀਤੀ ਗਈ ਹੈ। ਸਿਰਫ ਇਹ ਆਖਿਆ ਗਿਆ ਕਿ ਅਨੁਸ਼ਾਸਨ ਤੋੜਿਆ। ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਅਨੁਸ਼ਾਸਨ ਤੋੜਨਾ ਹੈ ਜਾਂ ਪਾਰਟੀ ਪ੍ਰਧਾਨ ਦੇ ਖਿਲਾਫ ਬੋਲਣਾ ਅਨੁਸ਼ਾਸਨ ਤੋੜਨਾ ਹੈ? ਜਦਕਿ ਸਭ ਤੋਂ ਵੱਡਾ ਅਨੁਸ਼ਾਸਨ ਤਾਂ ਖੁਦ ਸੁਖਬੀਰ ਸਿੰਘ ਬਾਦਲ ਨੇ ਤੋੜਿਆ, ਜਿਸ ਨੇ ਜਲੰਧਰ ਦੇ ਉਮੀਦਵਾਰ ਦਾ ਵਿਰੋਧ ਕਰਕੇ ਦੂਜੀ ਪਾਰਟੀ ਨੂੰ ਸਮਰਥਨ ਦੇ ਦਿੱਤਾ। ਕਿ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ? ਢੀਂਡਸਾ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਗੁਲਾਮ ਨਹੀਂ ਬਣ ਸਕਦੇ। ਅਸੀਂ ਇੱਜ਼ਤ ਦੇ ਨਾਲ ਸਿਆਸਤ ਕੀਤੀ ਹੈ ਤੇ ਇੱਜ਼ਤ ਦੇ ਨਾਲ ਹੀ ਸਿਆਸਤ ਕਰਾਂਗੇ। ਜਿਹੜੇ ਅਜਿਹੀ ਗੁਲਾਮੀ ਦੀ ਮਾਨਸਿਕਤਾ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਸ਼ੁਭ ਇੱਛਾਵਾਂ, ਪਰ ਝੂਠ ਸੱਚ ਦਾ ਫੈਸਲਾ ਤਾਂ ਪਰਮਾਤਮਾ ਨੇ ਕਰਨਾ ਹੈ। ਪਰ ਤੁਸੀਂ ਜਦੋਂ ਤੱਕ ਗੁਲਾਮੀ ਦੀਆਂ ਜੰਜੀਰਾਂ ਨਹੀਂ ਤੋੜੋਗੇ, ਉਦੋਂ ਤੱਕ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪ੍ਰਵਾਨ ਨਹੀਂ ਕਰਨਾ।
ਜਿਹੜੀ ਲੋਕ ਅੱਜ ਇੱਕ ਜਿਹੜੀ ਹੈ ਐਸੀ ਮਾਨਸਿਕਤਾ ਲੈ ਕੇ ਕੰਮ ਕਰ ਰਹੇ ਨੇ ਵੀ ਜਿਹੜੀ ਸਿੱਖਾਂ ਵਿੱਚ ਤਾਂ ਖਾਸ ਤੌਰ ਤੇ ਕਦੇ ਕਿਸੇ ਨੇ ਦੇਖੀ ਨਹੀਂ, ਉਹ ਗੁਲਾਮੀ ਦੀ ਮਾਨਸਿਕਤਾ ਨਾਲ ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂ ਆਪਦੇ ਵੱਲੋਂ ਸ਼ੁਭ ਇੱਛਾਵਾਂ ਦਿੰਦਾ। ਕੋਈ ਨਹੀਂ, ਤੁਸੀਂ ਜਿਹੜਾ ਹੈ ਝੂਠ ਸੱਚ ਦਾ ਨਿਤਾਰਾ ਪਰਮਾਤਮਾ ਕਰੂਗਾ। ਤੁਸੀਂ ਆਪਦਾ ਗੁਲਾਮੀ ਜਿਹੜੀ ਹੈ ਉਹ ਜੰਜੀਰਾਂ ਨੂੰ ਜਦ ਤੱਕ ਨਹੀਂ ਤੋੜੋਗੇ, ਉਦੋਂ ਤੱਕ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪ੍ਰਵਾਨ ਨਹੀਂ ਕਰਨਾ। ਇਹੀ ਮੁੱਦਾ ਅਸੀਂ ਲੈ ਕੇ ਪਹਿਲਾਂ ਤੁਰੇ ਸੀ ਤੇ ਨਾਲੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ, ਅਸੀਂ ਕਰਾਂਗੇ। ਤੇ ਨਾ ਹੀ ਸਾਨੂੰ ਕਿਸੇ ਤੋਂ ਅਕਾਲੀ ਦਲ ਦੇ ਸਰਟੀਫਿਕੇਟ ਦੀ ਲੋੜ ਹੈ। ਅਸੀਂ ਜੰਮੇ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਤੇ ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਲੋੜ ਹੈ ਲੋਕਾਂ ਤੋਂ ਸਰਟੀਫਿਕੇਟ ਲੈਣ ਦੀ, ਜਿਨ੍ਹਾਂ ਨੇ 4 ਵਾਰੀ 5 ਵਾਰੀ ਲਗਾਤਾਰ ਉਹਨਾਂ ਨੂੰ ਨਕਾਰਤਾ। ਸਰਟੀਫਿਕੇਟ ਪੰਜਾਬ ਦੇ ਲੋਕ ਹੀ ਤੁਹਾਨੂੰ ਨਹੀਂ ਦੇ ਰਹੇ, ਤੁਸੀਂ ਸਾਨੂੰ ਕੀ ਦਿਓਗੇ? ਸੋ ਮੈਂ ਇਹ ਕਰਦਾ ਵੀ ਇਹ ਸਰਾਸਰ ਉਹਨਾਂ ਦਾ ਡਰ, ਉਹਨਾਂ ਦਾ ਖੌਫ ਸੀ ਜਿਹਦੇ ਕਰਕੇ ਉਹਨਾਂ ਨੇ ਫੈਸਲਾ ਲਿਆ। ਤੇ ਦੂਜੀ ਵੱਡੀ ਗੱਲ ਟਾਈਮਿੰਗ, ਜਿਹੜਾ ਸਮਾਂ ਉਹਨਾਂ ਨੇ ਚੁਣਿਆ, ਇਹ ਵੀ ਬੜਾ ਸੋਚਣ ਵਾਲੀ ਗੱਲ ਹੈ। ਇੱਕ ਪਾਸੇ ਪ੍ਰਦੀਪ ਕਲੇਰ ਜਿਹੜਾ ਡੇਰੇ ਸੱਚੇ ਸੌਦੇ ਦਾ ਸਿਆਸੀ ਵਿੰਗ ਦਾ ਮੁਖੀ ਸੀ, ਉਹਨੇ ਬੜੇ ਗੰਭੀਰ ਦੋਸ਼ ਲਾਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ, ਜਿਹਦੀ ਸਫਾਈ ਅੱਜ ਉਹਨਾਂ ਦੇ ਜਿਹੜੇ ਚਾਪਲੂਸ ਤੇ ਚਮਚੇ ਦੇ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਖੁਦ ਕਿਉਂ ਨਹੀਂ ਸਾਹਮਣੇ ਆ ਕੇ ਉਹਨਾਂ ਦਾ ਜਵਾਬ ਦਿੰਦੇ? ਐਡੇ ਗੰਭੀਰ ਦੋਸ਼ਾਂ ਤੋਂ ਕਿਉਂ ਭੱਜ ਰਹੇ ਨੇ ਉਹ? ਕਿਉਂ ਬੰਦ ਲਿਫਾਫਾ ਚਿੱਠੀ ਇਹ ਲੋਕਾਂ ਦੇ ਕੀ ਲਿਖਿਆ ਉਹਦੇ 'ਚ ਨਹੀਂ ਲੋਕਾਂ ਨੂੰ ਦੱਸ ਸਕੇ? ਇਹ ਸਾਰੀਆਂ ਗੱਲਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰਾ ਅੱਜ ਦਾ ਇਹ ਫੈਸਲਾ ਕੀਤਾ ਗਿਆ। ਲੋਕ ਬੜੇ ਸਮਝਦਾਰ ਨੇ, ਪੰਜਾਬ ਦੇ ਲੋਕ ਜਿਹੜਾ ਹੈ ਉਹ ਨਿਤਾਰਾ ਕਰਨਗੇ ਸੱਚ ਤੇ ਝੂਠ ਦਾ। ਪਰ ਸਾਡੇ ਜਿਹੜੇ ਸਾਥੀ ਅਸੀਂ ਸਾਰੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੱਲੇ ਹਾਂ, ਉੱਤੇ ਪੂਰਾ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਕਿ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਦੇ ਸਿਆਸੀ ਵਿੰਗ ਦੇ ਮੈਂਬਰ ਰਹੇ ਪ੍ਰਦੀਪ ਕਲੇਰ ਨੇ ਸੁਖਬੀਰ ਬਾਦਲ ਤੇ ਵੱਡੇ ਦੋਸ਼ ਲਾਏ ਨੇ। ਸੁਖਬੀਰ ਬਾਦਲ ਨੂੰ ਖੁਦ ਇਸ ਮਸਲੇ ਤੇ ਸਫਾਈ ਦੇਣੀ ਚਾਹੀਦੀ ਸੀ, ਪਰ ਉਹਨਾਂ ਦੇ ਚਮਚੇ ਸਫਾਈ ਦੇ ਰਹੇ ਨੇ। ਸੁਖਬੀਰ ਖੁਦ ਕਿਉਂ ਨਹੀਂ ਇਸ ਮਾਮਲੇ ਤੇ ਬੋਲੇ ਤੇ ਨਾ ਹੀ ਚਿੱਠੀ ਬਾਰੇ ਲੋਕਾਂ ਨੂੰ ਦੱਸ ਸਕੇ। ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ ਤੇ ਲੋਕ ਹੀ ਝੂਠ ਤੇ ਸੱਚ ਦਾ ਫੈਸਲਾ ਕਰਨਗੇ। ਤੁਹਾਨੂੰ ਦੱਸ ਦਈਏ ਕਿ ਬਾਗੀ ਧੜੇ ਦੇ 8 ਮੈਂਬਰਾਂ ਨੂੰ ਪਾਰਟੀ ਵੱਲੋਂ ਕੱਢ ਦਿੱਤਾ ਗਿਆ ਹੈ ਤੇ ਇਸ ਤੋਂ ਬਾਅਦ ਵੱਖੋ ਵੱਖਰੇ ਮੈਂਬਰਾਂ ਵੱਲੋਂ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਹੋਰ ਕੀ ਕੀ ਘਮਸਾਨ ਵੇਖਣ ਨੂੰ ਮਿਲੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।